ਗੱਲ ਕਰਦੇ ਹਾਂ OTT platform ਤੇ ਫਿਲਮ 6 Each ਦੀ, ਜੋ ਕਿ ਚੌਪਾਲ ਤੇ ਰਿਲੀਜ਼ ਹੋ ਚੁੱਕੀ ਹੈ। 6 Each ਦਾ ਮਤਲਬ ਹੈ 6 ਬੈਂਡ, ਯਾਨੀ ਕਿ ਜੋ ਅੱਜ ਕੱਲ੍ਹ ਯੰਗਸਟਰਸ ਦੇ ਵਿੱਚ ਕਰੇਜ਼ ਪਾਇਆ ਜਾਂਦਾ ਹੈ 6 ਬੈਂਡ ਲੈ ਕੇ ਬਾਹਰ ਜਾਣ ਦਾ, ਉਸ ਤੇ ਜੋ ਹੈ ਫਿਲਮ ਨੂੰ ਫਿਲਮਾਇਆ ਗਿਆ। ਤੁਹਾਨੂੰ ਦੱਸ ਦਿੰਦੇ Hardeep Grewal ਤੇ mandytakhar ਨੇ ਬਹੁਤ ਸੋਹਣਾ ਕੰਮ ਕੀਤਾ ਇਸ ਫਿਲਮ ਦੇ ਵਿੱਚ ਤੇ ਉਹਨਾਂ ਦੇ ਕੋ ਐਕਟਰਸ ਨੂੰ ਵੀ ਅਸੀਂ ਦੇਖਿਆ ਕਿ ਬਹੁਤ ਬਿਹਤਰੀਨ ਕੰਮ ਕਰਦੇ ਹੋਏ ਨਜ਼ਰ ਆਏ Six Each film ਦੇ ਵਿੱਚ। ਔਰ ਇਸ ਫਿਲਮ ਨੂੰ ਇੰਡੀਆ ਦੇ ਵਿੱਚ ਇੰਨਾ ਜ਼ਿਆਦਾ ਪਿਆਰ ਨਹੀਂ ਮਿਲਿਆ, ਇਸ ਫਿਲਮ ਨੂੰ ਜੋ ਹੈ ਓਵਰਸੀਜ਼ ਦੇ ਵਿੱਚ ਜ਼ਿਆਦਾ ਪਸੰਦ ਕੀਤਾ ਗਿਆ, ਜ਼ਿਆਦਾ ਪਿਆਰ ਦਿੱਤਾ ਗਿਆ, ਕਿਉਂਕਿ ਜੋ ਕਰੇਜ਼ ਇੱਧਰ ਲੋਕਾਂ ਦੇ ਵਿੱਚ ਪਾਇਆ ਜਾਂਦਾ ਹੈ ਉਸ ਨੂੰ ਲੈ ਕੇ Hardeep Grewal ਨੇ ਇਸ ਫਿਲਮ ਨੂੰ ਬਹੁਤ ਵਧੀਆ ਤਰੀਕੇ ਨਾਲ ਜੋ ਹੈ ਵੱਡੇ ਪਰਦੇ ਤੇ ਦਰਸਾਇਆ, ਤਾਂ ਕਿ ਕਿਤੇ ਨਾ ਕਿਤੇ ਜੋ ਹੈ ਲੋਕਾਂ ਨੂੰ ਸੇਧ ਮਿਲੇ। ਕਿਉਂਕਿ ਇੱਧਰੋਂ ਜਿਹੜਾ ਵਿਆਹ ਕਰਾ ਕੇ ਕੁੜੀਆਂ ਬਾਹਰ ਜਾਂਦੀਆਂ ਨੇ, ਕਿ ਅਸੀਂ ਇੱਧਰੋਂ ਵਿਆਹ ਕਰਾ ਲੈਂਦੀਆਂ ਨੇ ਪਹਿਲਾਂ ਚੰਗੀ ਫੈਮਿਲੀ ਦੇ ਵਿੱਚ, ਫਿਰ ਉਸ ਤੋਂ ਬਾਅਦ ਉਹਨਾਂ ਦੇ ਪੈਸੇ ਲਵਾ ਕੇ ਜਿਹੜੀ ਬਾਹਰ ਜਾਂਦੀਆਂ ਨੇ ਔਰ ਬਾਹਰ ਜਾ ਕੇ ਧੋਖਾ ਦਿੰਦੀਆਂ ਨੇ। ਇਹ ਫਿਲਮ ਜਿਹੜੀ ਹੈ ਪੂਰੀ ਇਹ ਸੈਂਟਰ ਪੁਆਇੰਟ ਇਹਦੇ ਆਲੇ ਦੁਆਲੇ ਘੁੰਮਦੀ ਹੈ। ਸੋ ਤੁਸੀਂ ਇਸ ਫਿਲਮ ਨੂੰ ਅਗਰ ਦੇਖੋਗੇ, ਤੁਸੀਂ ਵੀ ਡੈਫੀਨੇਟਲੀ ਅੱਖਾਂ ਦੇ ਵਿੱਚੋਂ ਇੱਕ ਅੱਥਰੂ ਤਾਂ ਜ਼ਰੂਰ ਆਏਗਾ, ਕਿਉਂਕਿ ਇਹ ਫਿਲਮ ਕਿਤੇ ਨਾ ਕਿਤੇ ਤੁਹਾਨੂੰ ਮੈਸੇਜ ਦੇ ਕੇ ਜਾਏਗੀ, ਤੁਹਾਡੀਆਂ ਅੱਖਾਂ ਖੋਲ੍ਹ ਕੇ ਜਾਏਗੀ, ਤੁਹਾਨੂੰ ਜਾਗਰੂਕ ਕਰਕੇ ਜਾਏਗੀ। ਕਿਉਂਕਿ ਬਹੁਤ ਸਾਰੇ ਸਬਜੈਕਟਸ ਅਸੀਂ ਇੰਡਸਟਰੀ ਦੇ ਵਿੱਚ ਬਣਦੇ ਦੇਖਦੇ ਹਾਂ, ਲੇਕਿਨ ਜਦੋਂ ਇੱਦਾਂ ਦੇ ਸਬਜੈਕਟਸ ਆਉਂਦੇ ਨੇ ਉਦੋਂ ਵਾਕਿਆ ਦੇ ਵਿੱਚ ਲੱਗਦਾ ਕਿ ਇਹ ਜੋ ਹੈ ਇੱਦਾਂ ਦੇ ਸਬਜੈਕਟਸ ਦੀ ਵਾਕਿਆ ਦੇ ਵਿੱਚ ਇੰਡਸਟਰੀ ਦੇ ਵਿੱਚ ਜ਼ਰੂਰਤ ਹੈ। ਸੋ ਹਰਦੀਪ ਔਰ ਮੈਂਡੀ ਦੀ ਇਹ ਫਿਲਮ ਤੁਸੀਂ ਹੁਣ ਚੌਪਾਲ ਤੇ ਫ੍ਰੀ ਆਫ ਕਾਸਟ ਦੇਖ ਸਕਦੇ ਹੋ। ਇਹ ਫਿਲਮ ਜਿਹੜੀ ਹੈ ਤੁਹਾਨੂੰ ਜ਼ਰੂਰ ਸੇਧ ਦੇ ਕੇ ਜਾਏਗੀ ਔਰ ਬਾਹਰ ਜਾਣ ਦੇ ਕਰੇਜ਼ ਨੂੰ ਲੈ ਕੇ ਜੋ ਫੈਨਸ ਦੇ ਅੰਦਰ ਜਾਂ ਲੋਕਾਂ ਦੇ ਅੰਦਰ ਜਿਹੜੀ ਉਤਸੁਕਤਾ ਹੁੰਦੀ ਹੈ ਕਿ ਸਾਡੇ ਫੇਵਰੇਟ ਸੈਲੀਬ੍ਰਿਟੀਜ਼ ਬਾਹਰ ਚਲੇ ਗਏ ਨੇ, ਅਸੀਂ ਵੀ ਜਾਣਾ ਹੈ, ਜਾਂ ਯੂਥ ਨੂੰ ਦੇਖਦੇ ਹੋਏ ਰੀਸੋ ਰੀਸ ਬਾਹਰ ਜਾਣ ਦਾ ਕਰੇਜ਼ ਹੈ, ਉਸ ਨੂੰ ਜ਼ਰੂਰ ਮਾਤ ਪਾਏਗੀ ਇਹ ਫਿਲਮ ਜਿਹੜੀ ਹੈ ਤੁਹਾਨੂੰ ਸਿਖਾ ਕੇ ਜਾਏਗੀ। ਗੱਲ ਕਰਦੇ ਹਾਂ OTT platform ਤੇ ਫਿਲਮ 6 Each ਦੀ, ਜੋ ਕਿ ਚੌਪਾਲ ਤੇ ਰਿਲੀਜ਼ ਹੋ ਚੁੱਕੀ ਹੈ। 6 Each ਦਾ ਮਤਲਬ ਹੈ 6 ਬੈਂਡ, ਯਾਨੀ ਕਿ ਜੋ ਅੱਜ ਕੱਲ੍ਹ ਯੰਗਸਟਰਸ ਦੇ ਵਿੱਚ ਕਰੇਜ਼ ਪਾਇਆ ਜਾਂਦਾ ਹੈ 6 ਬੈਂਡ ਲੈ ਕੇ ਬਾਹਰ ਜਾਣ ਦਾ, ਉਸ ਤੇ ਜੋ ਹੈ ਫਿਲਮ ਨੂੰ ਫਿਲਮਾਇਆ ਗਿਆ। ਤੁਹਾਨੂੰ ਦੱਸ ਦਿੰਦੇ Hardeep Grewal ਤੇ mandytakhar ਨੇ ਬਹੁਤ ਸੋਹਣਾ ਕੰਮ ਕੀਤਾ ਇਸ ਫਿਲਮ ਦੇ ਵਿੱਚ ਤੇ ਉਹਨਾਂ ਦੇ ਕੋ ਐਕਟਰਸ ਨੂੰ ਵੀ ਅਸੀਂ ਦੇਖਿਆ ਕਿ ਬਹੁਤ ਬਿਹਤਰੀਨ ਕੰਮ ਕਰਦੇ ਹੋਏ ਨਜ਼ਰ ਆਏ Six Each film ਦੇ ਵਿੱਚ। ਔਰ ਇਸ ਫਿਲਮ ਨੂੰ ਇੰਡੀਆ ਦੇ ਵਿੱਚ ਇੰਨਾ ਜ਼ਿਆਦਾ ਪਿਆਰ ਨਹੀਂ ਮਿਲਿਆ, ਇਸ ਫਿਲਮ ਨੂੰ ਜੋ ਹੈ ਓਵਰਸੀਜ਼ ਦੇ ਵਿੱਚ ਜ਼ਿਆਦਾ ਪਸੰਦ ਕੀਤਾ ਗਿਆ, ਜ਼ਿਆਦਾ ਪਿਆਰ ਦਿੱਤਾ ਗਿਆ, ਕਿਉਂਕਿ ਜੋ ਕਰੇਜ਼ ਇੱਧਰ ਲੋਕਾਂ ਦੇ ਵਿੱਚ ਪਾਇਆ ਜਾਂਦਾ ਹੈ ਉਸ ਨੂੰ ਲੈ ਕੇ Hardeep Grewal ਨੇ ਇਸ ਫਿਲਮ ਨੂੰ ਬਹੁਤ ਵਧੀਆ ਤਰੀਕੇ ਨਾਲ ਜੋ ਹੈ ਵੱਡੇ ਪਰਦੇ ਤੇ ਦਰਸਾਇਆ, ਤਾਂ ਕਿ ਕਿਤੇ ਨਾ ਕਿਤੇ ਜੋ ਹੈ ਲੋਕਾਂ ਨੂੰ ਸੇਧ ਮਿਲੇ। ਕਿਉਂਕਿ ਇੱਧਰੋਂ ਜਿਹੜਾ ਵਿਆਹ ਕਰਾ ਕੇ ਕੁੜੀਆਂ ਬਾਹਰ ਜਾਂਦੀਆਂ ਨੇ, ਕਿ ਅਸੀਂ ਇੱਧਰੋਂ ਵਿਆਹ ਕਰਾ ਲੈਂਦੀਆਂ ਨੇ ਪਹਿਲਾਂ ਚੰਗੀ ਫੈਮਿਲੀ ਦੇ ਵਿੱਚ, ਫਿਰ ਉਸ ਤੋਂ ਬਾਅਦ ਉਹਨਾਂ ਦੇ ਪੈਸੇ ਲਵਾ ਕੇ ਜਿਹੜੀ ਬਾਹਰ ਜਾਂਦੀਆਂ ਨੇ ਔਰ ਬਾਹਰ ਜਾ ਕੇ ਧੋਖਾ ਦਿੰਦੀਆਂ ਨੇ। ਇਹ ਫਿਲਮ ਜਿਹੜੀ ਹੈ ਪੂਰੀ ਇਹ ਸੈਂਟਰ ਪੁਆਇੰਟ ਇਹਦੇ ਆਲੇ ਦੁਆਲੇ ਘੁੰਮਦੀ ਹੈ। ਸੋ ਤੁਸੀਂ ਇਸ ਫਿਲਮ ਨੂੰ ਅਗਰ ਦੇਖੋਗੇ, ਤੁਸੀਂ ਵੀ ਡੈਫੀਨੇਟਲੀ ਅੱਖਾਂ ਦੇ ਵਿੱਚੋਂ ਇੱਕ ਅੱਥਰੂ ਤਾਂ ਜ਼ਰੂਰ ਆਏਗਾ, ਕਿਉਂਕਿ ਇਹ ਫਿਲਮ ਕਿਤੇ ਨਾ ਕਿਤੇ ਤੁਹਾਨੂੰ ਮੈਸੇਜ ਦੇ ਕੇ ਜਾਏਗੀ, ਤੁਹਾਡੀਆਂ ਅੱਖਾਂ ਖੋਲ੍ਹ ਕੇ ਜਾਏਗੀ, ਤੁਹਾਨੂੰ ਜਾਗਰੂਕ ਕਰਕੇ ਜਾਏਗੀ। ਕਿਉਂਕਿ ਬਹੁਤ ਸਾਰੇ ਸਬਜੈਕਟਸ ਅਸੀਂ ਇੰਡਸਟਰੀ ਦੇ ਵਿੱਚ ਬਣਦੇ ਦੇਖਦੇ ਹਾਂ, ਲੇਕਿਨ ਜਦੋਂ ਇੱਦਾਂ ਦੇ ਸਬਜੈਕਟਸ ਆਉਂਦੇ ਨੇ ਉਦੋਂ ਵਾਕਿਆ ਦੇ ਵਿੱਚ ਲੱਗਦਾ ਕਿ ਇਹ ਜੋ ਹੈ ਇੱਦਾਂ ਦੇ ਸਬਜੈਕਟਸ ਦੀ ਵਾਕਿਆ ਦੇ ਵਿੱਚ ਇੰਡਸਟਰੀ ਦੇ ਵਿੱਚ ਜ਼ਰੂਰਤ ਹੈ। ਸੋ ਹਰਦੀਪ ਔਰ ਮੈਂਡੀ ਦੀ ਇਹ ਫਿਲਮ ਤੁਸੀਂ ਹੁਣ ਚੌਪਾਲ ਤੇ ਫ੍ਰੀ ਆਫ ਕਾਸਟ ਦੇਖ ਸਕਦੇ ਹੋ। ਇਹ ਫਿਲਮ ਜਿਹੜੀ ਹੈ ਤੁਹਾਨੂੰ ਜ਼ਰੂਰ ਸੇਧ ਦੇ ਕੇ ਜਾਏਗੀ ਔਰ ਬਾਹਰ ਜਾਣ ਦੇ ਕਰੇਜ਼ ਨੂੰ ਲੈ ਕੇ ਜੋ ਫੈਨਸ ਦੇ ਅੰਦਰ ਜਾਂ ਲੋਕਾਂ ਦੇ ਅੰਦਰ ਜਿਹੜੀ ਉਤਸੁਕਤਾ ਹੁੰਦੀ ਹੈ ਕਿ ਸਾਡੇ ਫੇਵਰੇਟ ਸੈਲੀਬ੍ਰਿਟੀਜ਼ ਬਾਹਰ ਚਲੇ ਗਏ ਨੇ, ਅਸੀਂ ਵੀ ਜਾਣਾ ਹੈ, ਜਾਂ ਯੂਥ ਨੂੰ ਦੇਖਦੇ ਹੋਏ ਰੀਸੋ ਰੀਸ ਬਾਹਰ ਜਾਣ ਦਾ ਕਰੇਜ਼ ਹੈ, ਉਸ ਨੂੰ ਜ਼ਰੂਰ ਮਾਤ ਪਾਏਗੀ ਇਹ ਫਿਲਮ ਜਿਹੜੀ ਹੈ, ਤੁਹਾਨੂੰ ਸਿਖਾ ਕੇ ਜਾਏਗੀ।